ਬੀਤੇ ਸੱਤ ਨਵੰਬਰ ਤੋਂ ਲਗਾਤਾਰ ਕੇਬਲ ਆਪਰੇਟਰਸ ਕਹਿ ਰਹੇ ਸੀ ਕਿ ਸਾਡੇ ਨਾਲ ਧੱਕੇਸ਼ਾਹੀ ਹੋ ਰਹੀ ਹੈ। ਉਲਟਾ ਪੁਲਿਸ ਦੇ ਕੋਲ ਜਦੋਂ ਜਾਂਦੇ ਸੀ ਤਾਂ ਪੁਲਿਸ ਮੂਕ ਦਰਸ਼ਕ ਬਣ ਕੇ ਦੇਖਦੀ ਸੀ ਤੇ ਉਲਟਾ ਜਿਹੜੇ ਫਾਸਟਵੇ ਕੇਬਲ ਦੇ ਐਮਡੀ ਤੇ ਡਾਇਰੈਕਟਰ ਨੇ, ਉਹਨਾਂ ਦੇ ਉੱਤੇ ਪਰਚੇ ਹੁੰਦੇ ਨੇ। ਸੋ ਫਿਲਹਾਲ ਮਾਮਲਾ ਹਾਈ ਕੋਰਟ ਪਹੁੰਚਦਾ ਹੈ, ਪੰਜਾਬ ਸਰਕਾਰ ਨੂੰ ਨੋਟਿਸ ਵੀ ਹੋਇਆ, ਲੇਕਿਨ ਪੂਰੇ ਮਸਲੇ ਦੇ ਬਾਰੇ ਜਾਣਦੇ ਹਾਂ। ਸਾਡੇ ਨਾਲ ਸੀਨੀਅਰ ਐਡਵੋਕੇਟ ਸਰਤੇਜ ਸਿੰਘ ਨਰੂਲਾ ਮੌਜੂਦ ਨੇ। ਸਰ, ਹਾਲਾਂਕਿ ਕਿਉਂਕਿ ਇੱਕ ਪਾਸੇ ਜਿੱਥੇ ਪਹਿਲਾਂ ਜਦੋਂ ਧੱਕੇਸ਼ਾਹੀ ਹੋ ਰਹੀ ਸੀ ਤਾਂ ਕੇਬਲ ਆਪਰੇਟਰਸ ਪੁਲਿਸ ਕੋਲ ਜਾਂਦੇ ਨੇ, ਲੇਕਿਨ ਉਲਟਾ ਜਿਹੜੀ ਹੈ ਉਹ ਐਫ ਆਈ ਆਰ ਦੂਸਰੀ ਧਿਰ ਤੇ ਹੁੰਦੀ ਹੈ, ਫਿਰ ਮਾਮਲਾ ਹਾਈ ਕੋਰਟ ਜਾਂਦਾ ਹੈ। ਸੋ ਹੁਣ ਅੱਜ ਸੁਣਵਾਈ ਦੇ ਦੌਰਾਨ ਕੀ ਕੁਝ ਦਲੀਲਾਂ ਹੋਈਆਂ?
ਅੱਜ ਮੇਨਲੀ ਜੀ ਜੱਜ ਸਾਹਿਬ ਨੇ ਸਾਰੀਆਂ ਐਫ ਆਈ ਆਰ ਦੇਖੀਆਂ ਹੈਗੀਆਂ ਔਰ ਇਹ ਵੀ ਦੇਖਿਆ ਕਿ ਜਿਹੜੇ ਤੁਹਾਡੇ ਐਮ ਡੀ ਹੈਗੇ ਔਰ ਡਾਇਰੈਕਟਰ ਹੈਗੇ ਆ ਫਾਸਟਵੇ ਦੇ, ਉਹਨਾਂ ਨੂੰ ਧੱਕੇ ਨਾਲ ਫਸਾਇਆ ਜਾ ਰਿਹਾ, ਝੂਠੇ ਕੇਸ ਪਾਏ ਜਾ ਰਹੇ ਆ। ਇਹ ਸਭ ਦੇਖਦੇ ਹੋਏ ਜੱਜ ਸਾਹਿਬ ਨੇ ਨੋਟਿਸ ਕਰਤਾ ਅੱਜ ਔਰ ਨੋਟਿਸ ਰਿਗਾਰਡਿੰਗ ਸਟੇ ਵੀ ਕਰਤਾ ਕਿ ਹੁਣ ਅਸੀਂ ਦੇਖਦੇ ਹਾਂ ਅੱਗੇ ਕਾਰਵਾਈ ਕੀ ਕਰਨੀ ਹੈ ਔਰ ਪੁਲਿਸ ਕੀ ਕਰਦੀ ਹੈ। ਰਿਪੋਰਟ ਮੰਗਾ ਲਈ ਹੈ ਸਰਕਾਰ ਤੋਂ। ਇਹ ਹੋਇਆ ਜੀ ਅੱਜ।
ਸੋ ਜਿਵੇਂ ਐਸਆਈਟੀ ਗਠਿਤ ਕਰਨ ਦੀ ਵੀ ਗੱਲ ਹੋਈ ਸੀ, ਉਸ ਦੇ ਬਾਰੇ ਕੀ ਚਰਚਾ, ਕੀ ਤੁਹਾਨੂੰ ਲੱਗਦਾ ਕਿ ਕੋਈ ਐਸਆਈਟੀ ਗਠਿਤ ਹੋਏਗੀ ਜਾਂ ਫਿਰ ਕੋਈ ਸੀਨੀਅਰ ਅਧਿਕਾਰੀ ਜਿਹੜੇ ਪੰਜਾਬ ਕੇਡਰ ਦੇ ਨਾ ਹੋ ਕੇ ਉਹ ਇਸ ਪੂਰੇ ਮਸਲੇ ਦੇ ਵਿੱਚ ਜਾਂਚ ਕਰਨਗੇ, ਅਜਿਹਾ ਕੁਝ ਹੁੰਦਾ ਹੈ?
ਹਾਂਜੀ, ਅਸੀਂ ਪ੍ਰੇਅਰ ਹੀ ਕੀਤੀ ਹੋਈ ਹੈ ਕਿ ਜਿਹੜੀ ਐਫ ਆਈ ਆਰ ਤੁਸੀਂ ਆਲਰੇਡੀ ਕਰਤੀਆਂ ਹੋਈਆਂ, ਉਹਨਾਂ ਦੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਵੀ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਜਾਏ, ਜਿਹਦੇ ਚ ਘੱਟੋ ਘੱਟ ਦੋ ਆਈਪੀਐਸ ਅਫਸਰ ਹੋਣ ਪੰਜਾਬ ਤੋਂ ਬਾਹਰ ਦੇ, ਉਹ ਦੇਖਣ ਸਾਰੇ ਮੈਟਰ ਨੂੰ। ਔਰ ਉਹਦੇ ਬਾਅਦ ਜਿਹੜੇ ਅੱਜ ਤੋਂ ਬਾਅਦ ਵੀ ਕੋਈ ਕੰਪਲੇਂਟਸ ਜੇ ਆਉਂਦੀਆਂ ਕੇਬਲ ਆਪਰੇਟਰਸ ਤੇ ਜਾਂ ਫਾਸਟਵੇ ਤੇ, ਜਿਨ੍ਹਾਂ ਨੂੰ ਅੱਜ ਦੱਬਿਆ ਜਾ ਰਿਹਾ, ਉਹ ਵੀ ਪਹਿਲਾਂ ਜਿਹੜੀ ਕੰਪਲੇਂਟਸ ਹੈ ਉਹ ਭੇਜੀ ਜਾਣ ਉਸੇ ਐਸਆਈਟੀ ਕੋਲ ਔਰ ਉਹ ਦੇਖੇ ਕਿ ਇਹਨਾਂ 'ਚ ਕੋਈ ਤੱਥ ਹੈਗਾ ਕਿ ਨਹੀਂ ਹੈ, ਕਿ ਜ਼ਬਰਦਸਤੀ ਧੱਕੇ ਨਾਲ ਐਫ ਆਈ ਆਰ ਕਰਕੇ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ। ਸਾਡੀ ਮੇਨ ਪ੍ਰੇਅਰ ਹੀ ਇਹੀ ਹੈ ਔਰ ਇਸੀ ਪ੍ਰੇਅਰ ਨੂੰ ਮੱਦੇਨਜ਼ਰ ਰੱਖਦੇ ਹੋਏ ਜੱਜ ਸਾਹਿਬ ਨੇ ਅੱਜ ਨੋਟਿਸ ਕੀਤਾ, ਤਾਂ ਉਮੀਦ ਹੈ ਕਿ ਅੱਗੇ ਵੀ ਸਾਡੇ ਹੱਕ 'ਚ ਹੀ ਫੈਸਲਾ ਆਏਗਾ।
ਜਿਵੇਂ ਇਹ ਜ਼ਿਕਰ ਹੋ ਰਿਹਾ ਸੀਗਾ ਕਿ ਕੁਝ ਸਮਾਂ ਮੰਨ ਕੇ ਚੱਲਦੇ ਹਾਂ, ਜੇਕਰ ਜਿਵੇਂ ਐਸਆਈਟੀ ਗਠਿਤ ਹੋਏ, ਜਾਂਚ ਹੋਏ, ਜਾਂਚ ਹੋਣ ਤੋਂ ਬਾਅਦ ਜੇਕਰ ਕੁਝ ਅਜਿਹਾ ਪਾਇਆ ਜਾਂਦਾ ਜਾਂ ਐਸਆਈਟੀ ਨੂੰ ਲੱਗਦਾ, ਤਾਂ ਉਸ ਤੋਂ ਬਾਅਦ ਕੀ ਕੋਈ ਸਮੇਂ ਦੀ ਵੀ ਮੰਗ ਕੀਤੀ ਗਈ ਹੈ?
ਅਸੀਂ ਮੰਗ ਇਦਾਂ ਨਹੀਂ ਕੀਤੀ ਜੀ, ਅਸੀਂ ਇਹ ਕਿਹਾ ਕਿ ਅਰੈਸਟ ਨਾ ਸਾਨੂੰ ਕੀਤਾ ਜਾਏ ਇਮੀਡੀਏਟਲੀ, ਨੋ ਕੋਅਰਸਿਵ ਸਟੈਪ ਦਾ ਆਰਡਰ ਮੰਗਿਆ ਹੋਇਆ, ਵਿਚ ਮੀਨਸ ਕਿ ਅਰੈਸਟ ਨਹੀਂ ਕਰੋਗੇ ਸਾਨੂੰ ਇਮੀਡੀਏਟਲੀ। ਪਰ ਯੈਸ, ਜੇ ਕੋਈ ਐਸਆਈਟੀ ਪਾਉਂਦੀ ਹੈ ਤੱਥ ਉਹਨਾਂ ਦੀ ਕੰਪਲੇਂਟਸ ਵਿੱਚ, ਤਾਂ ਉਹਨਾਂ ਤੇ ਵੀ ਐਫ ਆਈ ਆਰ ਹੋ ਸਕਦੀ ਹੈ, ਪਰ ਉਹ ਸਭ ਕੁਝ ਪਹਿਲਾਂ ਐਸਆਈਟੀ ਦੇਖੇਗੀ, ਕਿਉਂਕਿ ਜਿਹੜੀਆਂ ਅਸੀਂ ਐਫ ਆਈ ਆਰਾਂ ਦੇਖੀਆਂ ਅੱਜ ਤੱਕ, ਉਹਨਾਂ ਵਿੱਚ ਕੋਈ ਤੱਤ ਨਹੀਂ ਹੈ। ਉਹ ਜ਼ਬਰਦਸਤੀ ਫਸਾਉਣ ਵਾਲਾ ਕੰਮ ਕੀਤਾ ਹੋਇਆ, ਝੂਠੀ ਸੱਚੀਆਂ ਕੋਈ ਵੀ ਕੰਪਲੇਂਟਾਂ ਲੈ ਕੇ, ਦਰਖਾਸਤ ਲੈ ਕੇ ਉਸ ਤੇ ਐਫ ਆਈ ਆਰ ਕਰਤੀ ਗਈ ਹੈ। ਔਰ ਉਹ ਐਫ ਆਈ ਆਰ ਨਾਰਮਲੀ ਕੋਈ ਇਦਾਂ ਦੀ ਜਿਹੜੀ ਹੁੰਦੀ ਹੈ, ਉਸ ਤੇ ਪਹਿਲਾਂ ਪੁਲਿਸ ਇਨਕੁਆਇਰ ਕਰਦੀ ਹੈ। ਜਿਹੜਾ ਬੰਦਾ ਐਫ ਆਈ ਆਰ ਕਰ ਰਿਹਾ, ਐਸਐਚਓ ਹੈ, ਉਹਨੇ ਦੇਖਣਾ ਹੁੰਦਾ ਕਿ ਜਿਹੜੀ ਇਹ ਕੰਪਲੇਂਟ ਆਈ ਹੈ ਇਹਦੇ 'ਚ ਸੱਚ ਜ਼ਾਹਿਰ ਹੁੰਦਾ ਹੈ ਕਿ ਨਹੀਂ ਹੁੰਦਾ। ਜੇ ਸੱਚ ਜ਼ਾਹਿਰ ਹੋਏ ਫੇਰ ਹੀ ਐਫ ਆਈ ਆਰ ਕੀਤੀ ਜਾਂਦੀ ਹੈ, ਪਰ ਇਹ ਐਫ ਆਈ ਆਰਾਂ ਉਦਾਂ ਹੀ ਕਰਤੀਆਂ ਗਈਆਂ ਹਵਾ 'ਚ ਹੀ।
ਸੋ ਨੈਕਸਟ ਹੀਅਰਿੰਗ ਕੋਈ ਡੇਟ ਮਿਲੀ ਹੈ ਕੋਰਟ ਦੇ?
ਹਾਂਜੀ, ਨੌਂ ਜਨਵਰੀ ਹੈ ਜੀ, ਨੌਂ ਜਨਵਰੀ ਤਰੀਕ ਹੈ ਅਗਲੀ। ਉਸ ਦਿਨ ਸੁਣਵਾਈ ਕਾਰਵਾਈ ਸ਼ੁਰੂ ਹੋਏਗੀ ਦੁਬਾਰਾ ਔਰ ਉਸ ਤੋਂ ਪਹਿਲਾਂ ਸਰਕਾਰ ਆਪਣਾ ਜਵਾਬ ਦੇਗੀ।
ਸੋ ਫਿਲਹਾਲ ਕੇਬਲ ਆਪਰੇਟਰਸ ਲਗਾਤਾਰ, ਕਿਉਂਕਿ ਉਹਨਾਂ ਦੀ ਵੀ ਗੁਜ਼ਾਰਿਸ਼ ਹੀ, ਆਮ ਲੋਕ ਵੀ ਹਾਲਾਂਕਿ ਔਨ ਕੈਮਰਾ ਕਹਿ ਰਹੇ ਸੀ ਕਿ ਗੁਰਬਾਣੀ ਤੋਂ ਵਾਂਝਾ ਰਹਿ ਰਹੇ ਨੇ, ਖਬਰਾਂ ਤੋਂ ਵਾਂਝਾ ਰਹਿ ਰਹੇ ਨੇ। ਸੋ ਇਹ ਹੁਣ ਮਸਲਾ ਜਿਹੜਾ ਪੂਰਾ ਮਸਲਾ ਹੈ ਹਾਈ ਕੋਰਟ ਦੇ ਵਿਚਾਰਾਧੀਨ ਹੈ। ਸੋ ਹੁਣ ਅਗਲੀ ਤਾਰੀਖ ਤੱਕ ਇਹ ਦੇਖਣਾ ਹੋਏਗਾ ਪੰਜਾਬ ਸਰਕਾਰ ਇਸ ਪੂਰੇ ਮਸਲੇ ਦੇ ਵਿੱਚ ਕੀ ਕੁਝ ਆਪਣਾ ਵਿਚਾਰ ਰੱਖਦੀ ਹੈ। ਵੀਡੀਓ ਜਰਨਲਿਸਟ ਸੁਨੀਲ ਦੇ ਨਾਲ ਪ੍ਰਿਯੰਕਾ ਮੀਲੂ, Daily Post Punjab Haryana Himachal, Chandigarh.